ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦਸਵੀਂ ਕਲਾਸ ਦੀ social studies ਦੀ History ਸੈਕਸ਼ਨ ਵਿੱਚੋਂ ਪੰਜਵਾਂ ਚੈਪਟਰ, ਲੈਸਨ ਨੰਬਰ ਪੰਜ, Guru Gobind Singh Ji's life, creation of Khalsa Panth and his personality. ਅੱਜ ਆਪਾਂ ਇਸ ਚੈਪਟਰ ਦੇ ਕੁਐਸਚਨ ਆਨਸਰਸ ਬਾਰੇ ਡਿਸਕਸ਼ਨ ਕਰਾਂਗੇ ਜੋ ਬੋਰਡ ਦੇ ਵਿੱਚ ਪੁੱਛੇ ਜਾਣਗੇ। ਚੈਪਟਰ ਦੀ ਵੀਡੀਓ ਆਲਰੇਡੀ ਅਪਲੋਡਡ ਹੈ, ਤੁਸੀਂ ਜਾ ਕੇ ਉਹਨੂੰ ਵੀ ਚੈੱਕ ਕਰ ਸਕਦੇ ਹੋ। ਤਾਂ ਮੈਂ ਇੱਕ ਵਾਰ ਪੰਜਾਬੀ ਦੇ ਵਿੱਚ ਵੀ ਇਹਦਾ ਨਾਂ ਦੱਸ ਦਿੰਦੀ ਹਾਂ ਚੈਪਟਰ ਦਾ। ਇਹ ਹੈਗਾ GURU GOBIND SINGH ji ਦੀ ਜ਼ਿੰਦਗੀ, ਖਾਲਸਾ ਪੰਥ ਦੀ ਸਾਜਨਾ ਅਤੇ ਉਹਨਾਂ ਦੀ ਸ਼ਖਸੀਅਤ। ਪਹਿਲਾ ਹੈਗਾ, ਹਰ ਪ੍ਰਸ਼ਨ ਦਾ ਉੱਤਰ ਇੱਕ ਸੌ ਪੰਦਰਾਂ ਸ਼ਬਦਾਂ ਵਿੱਚ ਦਿਓ। ਪਹਿਲਾ, GURU GOBIND SINGH ji ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਉਹਨਾਂ ਦੇ ਮਾਤਾ ਪਿਤਾ ਦੇ ਨਾਂ ਦੱਸੋ। ਦੇਖੋ, GURU GOBIND SINGH ji ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ, ਬਿਹਾਰ ਦੀ ਜੋ ਰਾਜਧਾਨੀ ਆ, ਉੱਥੇ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਮਾਤਾ ਦਾ ਨਾਂ ਗੁਜਰੀ ਜੀ ਸੀ। ਦੂਜਾ, ਗੁਰੂ ਗੋਬਿੰਦ ਰਾਏ ਜੀ ਬਚਪਨ ਵਿੱਚ ਪਟਨਾ ਵਿੱਚ ਕੀ ਖੇਡਾਂ ਖੇਡਦੇ ਸੀ? ਗੁਰੂ ਜੀ ਬਚਪਨ ਵਿੱਚ ਦੌੜਾਂ ਅਤੇ ਕੁਸ਼ਤੀ ਮੁਕਾਬਲੇ ਕਰਵਾਉਂਦੇ ਸਨ। ਉਹ ਆਪਣੇ ਸਾਥੀਆਂ ਨੂੰ ਦੋ ਟੋਲੀਆਂ ਵਿੱਚ ਵੰਡ ਕੇ ਨਕਲੀ ਯੁੱਧ ਵੀ ਕਰਾਉਂਦੇ ਸਨ। ਅਗਲਾ, ਗੁਰੂ ਗੋਬਿੰਦ ਰਾਏ ਜੀ ਨੇ ਕਿਸ ਉਸਤਾਦ ਤੋਂ ਸਿੱਖਿਆ ਪ੍ਰਾਪਤ ਕੀਤੀ? ਉੱਤਰ, ਉਹਨਾਂ ਨੇ ਫਾਰਸੀ ਕਾਜ਼ੀ ਪੀਰ ਮੁਹੰਮਦ, ਸੰਸਕ੍ਰਿਤ ਪੰਡਿਤ ਹਰਜਸ, ਘੁੜਸਵਾਰੀ ਅਤੇ ਹਥਿਆਰ ਚਲਾਉਣ ਦੀ ਕਲਾ ਰਾਜਪੁਰ ਬੰਜਾਰ ਸਿੰਘ ਅਤੇ ਗੁਰਮੁਖੀ ਭਾਈ ਮਤੀ ਦਾਸ ਤੇ ਭਾਈ ਸਾਹਿਬ ਚੰਦ ਤੋਂ ਸਿੱਖੀ। ਕਸ਼ਮੀਰੀ ਪੰਡਿਤਾਂ ਦੀ ਸਮੱਸਿਆ ਕੀ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਇਸ ਨੂੰ ਕਿਵੇਂ ਹੱਲ ਕੀਤਾ? ਔਰੰਗਜ਼ੇਬ ਜ਼ਬਰੀ ਤੌਰ ਤੇ ਉੱਤਰ ਭਾਰਤ ਦੇ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ। ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਰਾਖੀ ਲਈ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ। ਭੰਗਾਣੀ ਦੀ ਜਿੱਤ ਤੋਂ ਬਾਅਦ ਗੁਰੂ ਗੋਬਿੰਦ ਰਾਏ ਜੀ ਨੇ ਕਿਹੜੇ ਕਿਲੇ ਬਣਵਾਏ? ਆਨੰਦਗੜ੍ਹ, ਕੇਸਗੜ੍ਹ, ਲੋਹਗੜ੍ਹ ਅਤੇ ਫਤਿਹਗੜ੍ਹ। ਅਗਲਾ, ਪੰਜ ਪਿਆਰਿਆਂ ਦੇ ਨਾਂ ਲਿਖੋ। ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਭਾਈ ਦਇਆ ਸਿੰਘ ਤੇ ਭਾਈ ਹਿੰਮਤ ਸਿੰਘ। GURU GOBIND SINGH ji ਨੇ ਸ਼ਹਾਦਤ ਕਿਵੇਂ ਪ੍ਰਾਪਤ ਕੀਤੀ? ਇੱਕ ਪਠਾਨ ਨੇ ਗੁਰੂ ਜੀ ਨੂੰ ਸੌਂਦੇ ਸਮੇਂ ਉਹਨਾਂ ਦੇ ਪੇਟ ਵਿੱਚ ਛੁਰੀ ਮਾਰੀ। ਗੰਭੀਰ ਜ਼ਖਮੀ ਜ਼ਖਮ ਹੋਣ ਕਰਕੇ ਸੱਤ ਅਗਸਤ ਸਤਾਰਾਂ ਸੌ ਅੱਠ ਈਸਵੀ ਨੂੰ ਗੁਰੂ ਜੀ ਦੀ ਗੁਰੂ ਜੀ ਜੀਵਨ ਮੁਕਤ ਹੋ ਗਏ, ਯਾਨੀ ਪੂਰੇ ਹੋ ਗਏ। ਅਗਲਾ, ਖੰਡੇ ਦੀ ਪੌਲ ਤਿਆਰ ਕਰਦੇ ਸਮੇਂ ਕਿਹੜੀਆਂ ਬਾਣੀਆਂ ਉਚਾਰੀਆਂ ਜਾਂਦੀਆਂ ਹਨ? ਉੱਤਰ ਜਪਜੀ ਸਾਹਿਬ, ਆਨੰਦ ਸਾਹਿਬ, ਜਾਪ ਸਾਹਿਬ, ਸਵਈਏ ਤੇ ਚੌਪਈ। ਅਗਲਾ, ਖਾਲਸਾ ਸਾਜਨਾ ਦਾ ਸਮਾਗਮ ਕਦੋਂ ਅਤੇ ਕਿੱਥੇ ਹੋਇਆ? ਉੱਤਰ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਦੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਇਆ। ਅਗਲਾ, ਭੀਮ ਚੰਦ ਬਿਲਾਸਪੁਰ ਦੇ ਰਾਜਾ ਤੇ ਖਾਲਸੇ ਦਾ ਕੀ ਪ੍ਰਭਾਵ ਪਿਆ? ਉਹ ਗੁਰੂ ਜੀ ਦੀ ਸੈਨਿਕ ਤਿਆਰੀਆਂ ਨੂੰ ਵੇਖ ਕੇ ਡਰ ਗਿਆ ਅਤੇ ਹੋਰ ਪਹਾੜੀ ਰਾਜਿਆਂ ਨਾਲ ਮਿਲ ਕੇ ਗੁਰੂ ਜੀ ਦੀ ਤਾਕਤ ਨੂੰ ਰੋਕਣ ਲਈ ਯੋਜਨਾ ਬਣਾਉਣ ਲੱਗਾ। ਅਗਲਾ, ਨਦੌਨ ਦੀ ਲੜਾਈ ਦਾ ਕਾਰਨ ਕੀ ਸੀ? ਉੱਤਰ ਨਦੌਨ ਦੀ ਲੜਾਈ ਮੁਗਲਾਂ ਅਤੇ ਪਹਾੜੀ ਰਾਜਿਆਂ ਵਿਚਕਾਰ ਹੋਈ। ਗੁਰੂ ਜੀ ਨੇ ਪਹਾੜੀ ਰਾਜਿਆਂ ਦੀ ਸਹਾਇਤਾ ਕੀਤੀ। ਗੁਰੂ ਜੀ ਨਾਲ ਮਿਲਣ ਤੋਂ ਬਾਅਦ ਪਹਾੜੀ ਰਾਜਿਆਂ ਨੇ ਮੁਗਲਾਂ ਨੂੰ ਜਿਹੜਾ ਟੈਕਸ ਸੀਗਾ ਉਹ ਵੀ ਦੇਣਾ ਬੰਦ ਕਰ ਦਿੱਤਾ ਸੀ। ਠੀਕ ਹੈ, ਉਸ ਤੋਂ ਬਾਅਦ ਪ੍ਰੀ ਖਾਲਸਾ ਪੀਰੀਅਡ ਅਤੇ ਪੋਸਟ ਖਾਲਸਾ ਪੀਰੀਅਡ ਤੋਂ ਕੀ ਮਤਲਬ ਹੈ? ਦੇਖੋ, GURU GOBIND SINGH ji ਦੇ ਗੱਦੀ ਸੰਭਾਲਣ ਤੋਂ ਖਾਲਸੇ ਦੀ ਸਥਾਪਨਾ ਤੱਕ ਦਾ ਸਮਾਂ ਜਿਹੜਾ ਹੈ ਉਹਨੂੰ ਆਪਾਂ ਪ੍ਰੀ ਖਾਲਸਾ ਪੀਰੀਅਡ ਕਹਿੰਦੇ ਹਾਂ ਤੇ ਖਾਲਸਾ ਪੰਥ ਦੀ ਸਥਾਪਨਾ ਤੋਂ ਬਾਅਦ ਦਾ ਸਮਾਂ ਪੋਸਟ ਖਾਲਸਾ ਪੀਰੀਅਡ ਕਹਿੰਦੇ ਹਨ। ਅਗਲਾ, GURU GOBIND SINGH ji ਬਾਰੇ ਹੋਰ ਜਿਹੜਾ ਪ੍ਰਸ਼ਨ ਪੁੱਛਿਆ ਗਿਆ ਇੱਥੇ ਉਹ ਹੈਗਾ, ਮੁਕਤਸਰ ਦਾ ਪੁਰਾਣਾ ਨਾਮ ਕੀ ਸੀ? ਇਹ ਨਾਮ ਮੁਕਤਸਰ ਕਿਵੇਂ ਪਿਆ? ਦੇਖੋ, ਸ਼੍ਰੀ ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਖਿਦਰਾਣਾ ਸੀ। ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵਿੱਚ ਚਾਲੀ ਸਿੱਖ ਜਿਨ੍ਹਾਂ ਨੇ ਗੁਰੂ ਜੀ ਨੂੰ ਬੇਦਾਵਾ ਲਿਖਿਆ ਸੀ, ਇੱਥੇ ਸ਼ਹੀਦ ਹੋਏ ਸੀ। ਇਹਨਾਂ ਨੂੰ ਚਾਲੇ ਮੁਕਤੇ ਕਿਹਾ ਜਾਂਦਾ ਹੈ। ਉਹਨਾਂ ਦੀ ਯਾਦ ਵਿੱਚ ਖਿਦਰਾਣਾ ਨੂੰ ਮੁਕਤਸਰ ਨਾਮ ਦਿੱਤਾ ਗਿਆ। ਅਗਲਾ, GURU GOBIND SINGH ji ਨੇ ਜ਼ਫਰਨਾਮਾ ਪੱਤਰ ਕਿਸ ਨੂੰ ਲਿਖਿਆ? ਉੱਤਰ ਔਰੰਗਜ਼ੇਬ ਨੂੰ। ਅਗਲਾ, GURU GOBIND SINGH ji ਦੀਆਂ ਪ੍ਰਸਿੱਧ ਰਚਨਾਵਾਂ ਦੇ ਨਾਂ ਲਿਖੋ। ਜਾਪ ਸਾਹਿਬ, ਬਚਿੱਤਰ ਨਾਟਕ, ਜ਼ਫਰਨਾਮਾ ਤੇ ਚੰਡੀ ਦੀ ਵਾਰ। ਅਗਲਾ, ਹਰ ਪ੍ਰਸ਼ਨ ਦਾ ਉੱਤਰ ਪੰਜਾਹ ਤੋਂ ਸੱਠ ਸ਼ਬਦਾਂ ਵਿੱਚ ਦਿਓ। ਪਹਿਲਾ, GURU GOBIND SINGH ji ਨੇ ਪਟਨਾ ਵਿੱਚ ਆਪਣਾ ਬਚਪਨ ਕਿਵੇਂ ਬਿਤਾਇਆ? GURU GOBIND SINGH ji ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ ਪਟਨਾ ਵਿੱਚ ਹੋਇਆ। ਉਹਨਾਂ ਨੇ ਆਪਣੇ ਸ਼ੁਰੂਆਤੀ ਪੰਜ ਸਾਲ ਪਟਨਾ ਵਿੱਚ ਬਿਤਾਏ। ਗੁਰੂ ਜੀ ਦੌੜਾਂ, ਕੁਸ਼ਤੀ ਅਤੇ ਨਕਲੀ ਯੁੱਧ ਕਰਵਾਉਂਦੇ। ਗੁਰੂ ਜੀ ਆਪਣੇ ਦੋਸਤਾਂ ਦੇ ਵਿਕਾਰ ਸੁਧਾਰਨ ਲਈ ਦਰਬਾਰ ਲਗਾਉਂਦੇ।
ਇਸ ਤਰੀਕੇ ਨਾਲ ਬਚਪਨ ਤੋਂ ਹੀ ਉਹਨਾਂ ਵਿੱਚ ਇੱਕ ਮਹਾਨ ਨੇਤਾ ਹੋਣ ਦੇ ਗੁਣ ਦਿਸਣ ਲੱਗੇ। ਅਗਲਾ, ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਹੀ ਚਿੰਨ੍ਹ ਜਾਂ ਰਾਜਸੀ ਨਿਸ਼ਾਨੀਆਂ ਬਾਰੇ ਦੱਸੋ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ ਵਾਂਗ ਸ਼ਾਹੀ ਜੀਵਨ ਬਿਤਾਇਆ। ਉਹ ਆਪਣੇ ਦਸਤਾਰ ਤੇ ਕਲਗੀ ਲਗਾਉਂਦੇ, ਉਹ ਇੱਕ ਸ਼ਾਹੀ ਗੱਦੀ ਤੇ ਬੈਠਦੇ, ਉਹ ਘੋੜੇ ਅਤੇ ਹਾਥੀ ਰੱਖਦੇ, ਉਹ ਸ਼ਿਕਾਰ ਦੇ ਸ਼ੌਕੀਨ ਸਨ। ਉਹਨਾਂ ਨੇ ਰਣਜੀਤ ਨਗਾਰਾ ਵਜਾਉਣ ਦੀ ਪਰੰਪਰਾ ਵੀ ਸ਼ੁਰੂ ਕੀਤੀ। ਅਗਲਾ, ਖਾਲਸੇ ਦੇ ਮੁੱਢਲੇ ਸਿਧਾਂਤ ਕੀ ਸਨ? ਦੇਖੋ, ਹਰ ਖਾਲਸਾ ਪੁਰਸ਼ ਸਿੰਘ ਅਤੇ ਹਰ ਖਾਲਸਾ ਔਰਤ ਕੌਰ ਲਿਖੇਗੀ ਆਪਣੇ ਨਾਮ ਪਿੱਛੇ। ਖਾਲਸਾ ਵਿੱਚ ਸ਼ਾਮਲ ਹੋਣ ਲਈ ਅੰਮ੍ਰਿਤ ਛਕਣਾ ਲਾਜ਼ਮੀ ਸੀ। ਹਰ ਖਾਲਸਾ ਪੰਜ ਚਿੰਨ੍ਹ ਜਾਂ ਪੰਜ ਕੱਕਾ ਜਿਹੜਾ ਧਾਰਨ ਕਰੇਗਾ: ਕੇਸ, ਕੰਘਾ ਸਾਫ਼ ਸੁਥਰਾ ਰਹਿਣ ਲਈ, ਕੜਾ ਲੋਹੇ ਦਾ, ਕਿਰਪਾਨ ਸੁਰੱਖਿਆ ਲਈ, ਕਛਹਿਰਾ ਸ਼ੁੱਧ ਚਰਿੱਤਰ ਦਾ ਨਿਸ਼ਾਨ। ਹਰ ਖਾਲਸਾ ਤੜਕੇ ਉੱਠ ਕੇ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਪਾਠ ਕਰੇਗਾ। ਅਗਲਾ, ਭੰਗਾਣੀ ਦੀ ਲੜਾਈ ਦੇ ਕਾਰਨ ਕੀ ਸਨ? ਉੱਤਰ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਭੰਗਾਣੀ ਦੀ ਲੜਾਈ ਵਿੱਚ ਸ਼ਾਮਲ ਹੋਣ ਲਈ ਮਜਬੂਰ ਕੀਤਾ ਸੀ। ਪਹਾੜੀ ਰਾਜੇ ਗੁਰੂ ਜੀ ਦੀ ਸੈਨਿਕ ਤਿਆਰੀ ਤੋਂ ਡਰ ਗਏ ਸੀ। ਗੁਰੂ ਜੀ ਮੂਰਤੀ ਪੂਜਾ ਦੇ ਵਿਰੋਧੀ ਸਨ, ਪਰ ਪਹਾੜੀ ਰਾਜੇ ਮੂਰਤੀ ਪੂਜਾ ਵਿੱਚ ਵਿਸ਼ਵਾਸ ਰੱਖਦੇ ਸਨ। ਭੀਮ ਚੰਦ, ਜੋ ਪਹਾੜੀ ਰਾਜਿਆਂ ਵਿੱਚੋਂ ਇੱਕ ਸੀ, ਗੁਰੂ ਜੀ ਦਾ ਪੁਰਾਣਾ ਵੈਰੀ ਸੀ। ਗੁਰੂ ਜੀ ਦੇ ਸਿੱਖਾਂ ਨੇ ਭੀਮ ਚੰਦ ਦੇ ਪੁੱਤਰ ਦੀ ਵਿਆਹ ਦੀ ਬਰਾਤ ਨੂੰ ਪੌਂਟਾ ਸਾਹਿਬ ਤੋਂ ਲੰਘਣ ਦੀ ਇਜਾਜ਼ਤ ਨਾ ਦਿੱਤੀ। ਇਹ ਲੜਾਈ ਦਾ ਤਤਕਾਲ ਕਾਰਨ ਬਣਿਆ। ਅਗਲਾ, ਦੂਜੀ ਅਨੰਦਪੁਰ ਲੜਾਈ ਕਦੋਂ ਹੋਈ? ਇਸ ਬਾਰੇ ਸੰਖੇਪ ਵਿੱਚ ਦੱਸੋ। ਦੇਖੋ, ਦੂਜੀ ਅਨੰਦਪੁਰ ਲੜਾਈ ਸਤਾਰਾਂ ਸੌ ਚਾਰ ਈਸਵੀ ਵਿੱਚ ਹੋਈ। ਪਹਿਲੀ ਅਨੰਦਪੁਰ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਨੂੰ ਹਰਾਇਆ ਸੀ। ਦੂਜੀ ਲੜਾਈ ਵਿੱਚ ਪਹਾੜੀ ਰਾਜਿਆਂ ਨੇ ਮੁਗਲ ਫੌਜਾਂ ਅਤੇ ਗੁੱਜਰਾਂ ਦੀ ਮਦਦ ਲੈ ਕੇ ਅਨੰਦਪੁਰ ਸਾਹਿਬ ਤੇ ਹਮਲਾ ਕਰ ਦਿੱਤਾ। ਗੁਰੂ ਜੀ ਦੀ ਅਗਵਾਈ ਵਿੱਚ ਸਿੱਖਾਂ ਨੇ ਬਹੁਤ ਹੀ ਬਹਾਦਰੀ ਨਾਲ ਲੜਾਈ ਕੀਤੀ। ਭੁੱਖ ਅਤੇ ਰਾਸ਼ਨ ਦੀ ਘਾਟ ਕਾਰਨ ਲੜਾਈ ਕਰਨਾ ਮੁਸ਼ਕਲ ਹੋ ਗਿਆ। ਆਖਿਰਕਾਰ ਮਾਤਾ ਗੁਜਰੀ ਜੀ ਦੀ ਸਲਾਹ ਤੇ ਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡ ਦਿੱਤਾ। ਅਗਲਾ ਹੈਗਾ, ਚਮਕੌਰ ਸਾਹਿਬ ਦੀ ਲੜਾਈ ਬਾਰੇ ਦੱਸੋ। ਦੇਖੋ, ਚਮਕੌਰ ਸਾਹਿਬ ਦੀ ਲੜਾਈ ਸਤਾਰਾਂ ਸੌ ਪੰਜ ਈਸਵੀ ਵਿੱਚ ਹੋਈ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿਰਸਾ ਨਦੀ ਪਾਰ ਕਰਕੇ ਚਮਕੌਰ ਸਾਹਿਬ ਪਹੁੰਚਣਾ ਸੀ। ਉੱਥੇ ਪਹਾੜੀ ਰਾਜਿਆਂ ਅਤੇ ਮੁਗਲ ਫੌਜ ਨੇ ਗੁਰੂ ਜੀ ਨੂੰ ਘੇਰ ਲਿਆ।
ਉਸ ਸਮੇਂ ਗੁਰੂ ਜੀ ਕੋਲ ਸਿਰਫ ਚਾਲੀ ਸਿੱਖ ਅਤੇ ਉਹਨਾਂ ਦੇ ਦੋ ਵੱਡੇ ਪੁੱਤਰ ਸਨ। ਗੁਰੂ ਜੀ ਨੇ ਬਹੁਤ ਹੀ ਬਹਾਦਰੀ ਨਾਲ ਲੜਾਈ ਲੜੀ, ਪਰ ਇਸ ਲੜਾਈ ਵਿੱਚ ਗੁਰੂ ਜੀ ਦੇ ਦੋ ਪੁੱਤਰ, ਪੈਂਤੀ ਸਿੱਖ ਅਤੇ ਉਹਨਾਂ ਦੇ ਤਿੰਨ ਪੰਜ ਪਿਆਰੇ ਵੀ ਸ਼ਹੀਦ ਹੋ ਗਏ। ਸਿੱਖਾਂ ਵੱਲੋਂ ਜਾਰੀ ਕੀਤੇ ਹੁਕਮਨਾਮੇ ਬਚਾਉਣ ਦੀ ਬੇਨਤੀ ਅਨੁਸਾਰ ਗੁਰੂ ਜੀ ਪੰਜ ਸਿੱਖਾਂ ਦੇ ਨਾਲ ਚਮਕੌਰ ਸਾਹਿਬ ਛੱਡ ਕੇ ਮੱਛੀਵਾੜੇ ਦੇ ਜੰਗਲਾਂ ਵੱਲ ਚਲੇ ਗਏ ਅਤੇ ਖਿਦਰਾਣਾ ਪਹੁੰਚੇ। ਅਗਲਾ, ਖਿਦਰਾਣਾ ਦੀ ਲੜਾਈ ਵਿੱਚ ਲੜਾਈ ਦਾ ਵੇਰਵਾ ਦਿਓ। ਖਿਦਰਾਣਾ ਦੀ ਲੜਾਈ ਸਤਾਰਾਂ ਸੌ ਪੰਜ ਈਸਵੀ ਵਿੱਚ ਹੋਈ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਮੁਗਲਾਂ ਨਾਲ ਆਖਰੀ ਲੜਾਈ ਸੀ। ਇਸ ਲੜਾਈ ਵਿੱਚ ਚਾਲੀ ਸਿੱਖ, ਜੋ ਪਹਿਲਾਂ ਅਨੰਦਪੁਰ ਸਾਹਿਬ 'ਚ ਬੇਦਾਵਾ ਲਿਖ ਕੇ ਗੁਰੂ ਜੀ ਨੂੰ ਛੱਡ ਕੇ ਚਲੇ ਗਏ ਸਨ, ਦੁਬਾਰਾ ਗੁਰੂ ਜੀ ਨਾਲ ਜੁੜ ਗਏ। ਉਹਨਾਂ ਨੇ ਬਹੁਤ ਹੀ ਸ਼ੂਰਵੀਰਤਾ ਨਾਲ ਲੜਾਈ ਲੜੀ ਅਤੇ ਸ਼ਹੀਦ ਹੋਏ। ਇਹ ਚਾਲੀ ਸਿੱਖ ਚਾਲੀ ਮੁਕਤੇ ਵਜੋਂ ਪ੍ਰਸਿੱਧ ਹੋਏ ਅਤੇ ਖਿਦਰਾਣਾ ਨੂੰ ਉਹਨਾਂ ਦੀ ਯਾਦ 'ਚ ਮੁਕਤਸਰ ਨਾਂ ਦਿੱਤਾ ਗਿਆ। ਆਖਰ ਵਿੱਚ ਮੁਗਲ ਫੌਜ ਭੱਜਣ ਲਈ ਮਜਬੂਤ ਹੋ ਮਜਬੂਰ ਹੋ ਗਈ ਅਤੇ ਸਿੱਖਾਂ ਨੇ ਜਿੱਤ ਹਾਸਲ ਕੀਤੀ। ਅਗਲਾ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਇੱਕ ਸੈਨਾਪਤੀ ਵਜੋਂ ਵਰਣਨ ਕਰੋ। ਗੁਰੂ ਗੋਬਿੰਦ ਸਿੰਘ ਜੀ ਇੱਕ ਯੋਧ ਯੋਗ ਯੋਧਾ ਵੀ ਸਨ ਤੇ ਇੱਕ ਸ਼ੂਰਵੀਰ ਸੈਨਾਪਤੀ ਵੀ ਸੀਗੇ। ਬਚਪਨ ਤੋਂ ਹੀ ਗੁਰੂ ਜੀ ਤੀਰੰਦਾਜ਼ੀ, ਤਲਵਾਰਬਾਜ਼ੀ ਅਤੇ ਘੁੜਸਵਾਰੀ ਵਿੱਚ ਨਿਪੁੰਨ ਸਨ। ਉਹ ਇੱਕ ਯੋਗ ਸੈਨਾਪਤੀ ਸਨ ਜੋ ਸਮਝਦੇ ਸਨ ਕਿ ਕਦ, ਕਿਵੇਂ ਅਤੇ ਕਿੱਥੇ ਯੁੱਧ ਲੜਨਾ ਚਾਹੀਦਾ ਹੈਗਾ। ਉਹ ਹਮੇਸ਼ਾ ਘੱਟ ਸੈਨਿਕ ਅਤੇ ਸੀਮਿਤ ਸਾਧਨਾਂ ਨਾਲ ਵੱਡੀਆਂ ਫੌਜਾਂ ਦੇ ਵਿਰੁੱਧ ਲੜੇ। ਜਿਵੇਂ ਕਿ ਚਮਕੌਰ ਦੀ ਲੜਾਈ ਵਿੱਚ ਉਹਨਾਂ ਕੋਲ ਸਿਰਫ ਚਾਲੀ ਸਿੱਖ ਸਨ। ਪਰ ਗੁਰੂ ਜੀ ਨੇ ਕਦੇ ਵੀ ਪਹਿਲਾ ਹਮਲਾ ਨਹੀਂ ਕੀਤਾ। ਉਹਨਾਂ ਦੀਆਂ ਲੜਾਈਆਂ ਹਮੇਸ਼ਾ ਨਿਆਂ ਤੇ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਸਨ। ਅਗਲਾ ਸੌ ਤੋਂ ਇੱਕ ਸੌ ਵੀਹ ਸ਼ਬਦਾਂ ਦੇ ਵਿੱਚ ਉੱਤਰ ਦੇਣਾ। ਪਹਿਲਾ ਹੈਗਾ, ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿੰਦਗੀ ਬਾਰੇ ਦੱਸੋ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਸਿੱਖ ਧਰਮ ਦੇ ਦਸਵੇਂ ਗੁਰੂ ਸਨ। ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ ਪਟਨਾ ਵਿਖੇ ਜਨਮ ਹੋਇਆ। ਗੁਰੂ ਤੇਗ ਬਹਾਦਰ ਜੀ ਉਹ ਉਹਨਾਂ ਦੇ ਪਿਤਾ ਜੀ ਸੀਗੇ, ਠੀਕ ਹੈ। ਤੇ ਇੱਥੇ ਇਹੀ ਦੱਸਿਆ ਗਿਆ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ ਦਸਵੇਂ ਅਤੇ ਆਖਰੀ ਗੁਰੂ ਸਨ। ਗੁਰੂ ਸਾਹਿਬ ਨੇ ਸਿੱਖ ਧਰਮ ਨੂੰ ਅੰਤਿਮ ਰੂਪ ਦਿੱਤਾ। ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਿਰਜਣਾ ਕਰਕੇ ਗੁਰੂ ਸਾਹਿਬ ਨੇ ਸਿੱਖਾਂ ਵਿੱਚ ਏਕਤਾ, ਹਿੰਮਤ ਅਤੇ ਬਹਾਦਰੀ ਦੀ ਭਾਵਨਾ ਜਗਾਈ।
ਆਪਣੇ ਸੀਮਿਤ ਸਾਧਨਾਂ ਨਾਲ, ਜਾਂ ਆਪਾਂ ਕਹਿ ਸਕਦੇ ਹਾਂ ਆਪਣੇ ਸੀਮਿਤ ਸਾਧਨਾਂ ਦੇ ਬਾਵਜੂਦ ਗੁਰੂ ਜੀ ਨੇ ਮੁਗਲਾਂ ਦੀ ਮੁਗਲਾਂ ਦੇ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ ਸੀ। ਗੁਰੂ ਜੀ ਨੂੰ ਇੱਕ ਮਹਾਨ ਅਧਿਆਤਮਿਕ ਨੇਤਾ, ਸ਼ਾਨਦਾਰ ਆਯੋਜਕ, ਸਫਲ ਸੈਨਾਪਤੀ, ਵਿਦਵਾਨ ਲੇਖਕ ਅਤੇ ਸਮਾਜਿਕ ਸੁਧਾਰਕ ਵਜੋਂ ਯਾਦ ਕੀਤਾ ਜਾਂਦਾ ਹੈ। ਦੇਖੋ, ਜਨਮ ਤੇ ਮਾਤਾ ਪਿਤਾ ਬਾਰੇ। GURU GOBIND SINGH JI ਦਾ ਜਨਮ ਬਾਈ ਦਸੰਬਰ ਸੋਲਾਂ ਸੌ ਛਿਆਹਠ ਨੂੰ ਪਟਨਾ, ਬਿਹਾਰ ਵਿੱਚ ਹੋਇਆ। ਗੁਰੂ ਸਾਹਿਬ ਦੀ ਮਾਤਾ ਮਾਤਾ ਗੁਜਰੀ ਜੀ ਅਤੇ ਪਿਤਾ ਗੁਰੂ ਤੇਗ ਬਹਾਦਰ ਜੀ ਸਨ। ਗੁਰੂ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਰੱਖਿਆ ਗਿਆ। ਬਚਪਨ ਪਟਨਾ ਵਿੱਚ। ਗੁਰੂ ਸਾਹਿਬ ਨੇ ਆਪਣੇ ਬਚਪਨ ਦੇ ਪਹਿਲੇ ਪੰਜ ਸਾਲ ਪਟਨਾ ਵਿੱਚ ਬਿਤਾਏ। ਗੁਰੂ ਜੀ ਬਚਪਨ ਵਿੱਚ ਖੇਡਣ ਕੁੱਦਣ ਦੌਰਾਨ ਅਜਿਹੇ ਗੁਣ ਵਿਖਾਉਂਦੇ ਸਨ ਜੋ ਦਰਸਾਉਂਦੇ ਸਨ ਕਿ ਭਵਿੱਖ ਵਿੱਚ ਉਹ ਇੱਕ ਵੱਡੇ ਧਾਰਮਿਕ ਨੇਤਾ ਬਣਨਗੇ। ਗੁਰੂ ਜੀ ਨੂੰ ਸੈਯਦ ਭੀਕਨ ਸ਼ਾਹ, ਜੋ ਇੱਕ ਮੁਸਲਮਾਨ ਸੂਫੀ ਸੰਤ ਸਨ, ਮਿਲਣ ਆਏ। ਉਹਨਾਂ ਨੇ ਭਵਿੱਖਬਾਣੀ ਕੀਤੀ ਕਿ ਇਹ ਬੱਚਾ ਇੱਕ ਮਹਾਨ, ਮਤਲਬ ਗਿਆਨੀ ਤੇ ਆਤਮਿਕ ਲੀਡਰ ਬਣੇਗਾ। ਉਸ ਤੋਂ ਬਾਅਦ ਸਿੱਖਿਆ ਤੇ ਤਾਲੀਮ। ਸੋਲਾਂ ਸੌ ਬਹੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਆਪਣੇ ਪਰਿਵਾਰ ਨਾਲ ਚੱਕ ਨਾਨਕੀ, ਅਨੰਦਪੁਰ ਸਾਹਿਬ ਆ ਗਏ। ਇੱਥੇ ਗੋਬਿੰਦ ਰਾਏ ਨੇ ਪਰਸ਼ੀਅਨ, ਸੰਸਕ੍ਰਿਤ ਤੇ ਗੁਰਮੁਖੀ ਦੀ ਸਿੱਖਿਆ ਲਈ। ਗੁਰੂ ਜੀ ਨੇ ਘੁੜਸਵਾਰੀ, ਤੀਰਅੰਦਾਜ਼ੀ ਅਤੇ ਹਥਿਆਰ ਚਲਾਉਣ ਦੀ ਵਿੱਦਿਆ ਵੀ ਹਾਸਲ ਕੀਤੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸੋਲਾਂ ਸੌ ਪਚੱਤਰ ਸੋਲਾਂ ਸੌ ਪਚੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਿਤਾਂ ਦੀ ਰੱਖਿਆ ਲਈ ਆਪਣੀ ਸ਼ਹੀਦੀ ਦੇ ਦਿੱਤੀ। ਉਹਨਾਂ ਨੂੰ ਮੁਗਲ ਸ਼ਾਸਕ ਔਰੰਗਜ਼ੇਬ ਨੇ ਚਾਂਦਨੀ ਚੌਕ, ਦਿੱਲੀ ਵਿੱਚ ਸ਼ਹੀਦ ਕਰ ਦਿੱਤਾ। ਆਪਣੇ ਪਿਤਾ ਦੀ ਸ਼ਹੀਦੀ ਤੋਂ ਬਾਅਦ ਗੋਬਿੰਦ ਰਾਏ ਨੇ ਗੁਰੂ ਗੱਦੀ ਸੰਭਾਲੀ ਅਤੇ ਤੇਤੀ ਸਾਲ ਤੱਕ ਸਿੱਖ ਕੌਮ ਦੀ ਅਗਵਾਈ ਕੀਤੀ। ਵਿਆਹ ਤੇ ਪਰਿਵਾਰ। ਕੁਝ ਇਤਿਹਾਸਕਾਰਾਂ ਅਨੁਸਾਰ ਗੁਰੂ ਜੀ ਦੀਆਂ ਤਿੰਨ ਪਤਨੀਆਂ ਮਾਤਾ ਜੀਤੋ, ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਸਨ, ਪਰ ਕੁਝ ਲੋਕ ਮੰਨਦੇ ਹਨ ਕਿ ਇਹ ਤਿੰਨਾਂ ਇੱਕ ਹੀ ਇਸਤਰੀ ਦੇ ਨਾਮ ਸਨ। ਗੁਰੂ ਜੀ ਦੇ ਚਾਰ ਪੁੱਤਰ ਸਨ: ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ। ਖਾਲਸਾ ਪੰਥ ਦੀ ਸਿਰਜਣਾ ਸੋਲਾਂ ਸੌ ਨੜਿਨਵੇਂ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਦੇ ਦਿਨ ਅਨੰਦਪੁਰ ਸਾਹਿਬ ਵਿੱਚ GURU GOBIND SINGH JI ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ। ਗੁਰੂ ਸਾਹਿਬ ਨੇ ਖੰਡੇ ਦੀ ਮਤਲਬ ਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕ ਜਿੰਨਾ ਪਿਓਰ ਹੁੰਦਾ ਹੈ ਨਾ ਖੰਡੇ ਦੇ ਨਾਲ, ਉਹਨਾਂ ਨੇ ਇੱਕ ਦੇਗ ਤਿਆਰ ਕੀਤੀ ਸੀ। ਨਾਲ ਦੀ ਨਾਲ ਉਹ ਉਹ ਤੋਂ ਬਾਅਦ ਉਹਨਾਂ ਨੇ ਪੰਜ ਪਿਆਰੇ ਤਿਆਰ ਕੀਤੇ। ਉਹ ਪੰਜ ਪਿਆਰੇ ਕੌਣ ਸਨ? ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ ਤੇ ਭਾਈ ਮੋਹਕਮ ਸਿੰਘ। ਗੁਰੂ ਜੀ ਨੇ ਆਪਣੇ ਨਾਂ ਦੇ ਨਾਲ ਵੀ ਸਿੰਘ ਯਾਨੀ ਸ਼ੇਰ ਸ਼ਬਦ ਜੋੜ ਲਿਆ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਸਤਾਰਾਂ ਸੌ ਅੱਠ। ਸਤਾਰਾਂ ਸੌ ਅੱਠ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੰਦੇੜ, ਮਹਾਰਾਸ਼ਟਰ ਗਏ। ਉੱਥੇ ਮੁਗਲ ਫੌਜਦਾਰ ਨੇ ਦੋ ਪਠਾਨ ਗੁਰੂ ਜੀ ਨੂੰ ਘਾਤ ਲਗਾ ਕੇ ਮਾਰਨ ਲਈ ਭੇਜੇ। ਇੱਕ ਸ਼ਾਮ ਇੱਕ ਪਠਾਨ ਨੇ ਗੁਰੂ ਜੀ ਦੇ ਪੇਟ ਵਿੱਚ ਛੁਰੀ ਮਾਰ ਦਿੱਤੀ। ਗੁਰੂ ਜੀ ਨੂੰ ਗੰਭੀਰ ਜ਼ਖਮ ਹੋਏ। ਸਤਾਰਾਂ ਸੌ ਅੱਠ ਵਿੱਚ ਗੁਰੂ ਜੀ ਪਰਮਾਤਮਾ ਨਾਲ ਮਿਲ ਗਏ। ਅਗਲਾ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਕਿਉਂ ਬਣਵਾਇਆ? ਦੇਖੋ, ਸਿੱਖ ਧਰਮ ਦੀ ਰੱਖਿਆ ਲਈ, ਠੀਕ ਹੈ, ਜਾਤੀ ਪ੍ਰਥਾ ਨੂੰ ਖਤਮ ਕਰਨ ਲਈ। ਹੋਇਆ ਇਹ ਸੀ, ਸੋਲਾਂ ਸੌ ਨੜਿੰਨਵੇਂ ਈਸਵੀ ਵਿੱਚ ਵੱਡਾ ਪਰਿਵਰਤਨ ਆਇਆ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਜੀ ਨੇ ਖਾਲਸਾ ਬਣਾਉਣ ਦੇ ਇਹ ਵਾਲੇ ਕਾਰਨਾਂ ਕਰਕੇ ਇਹ ਮਹਾਨ ਕੰਮ ਕੀਤਾ ਸੀ। ਪਹਿਲਾ, ਪਿਛਲੇ ਗੁਰੂ ਸਾਹਿਬਾਨ ਦੀ ਯੋਗਦਾਨ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਅਨਿਆਏ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਸੀ। ਪਹਿਲੇ ਚਾਰ ਗੁਰੂ ਅਤੇ ਅੱਠਵੇਂ ਗੁਰੂ ਸ਼ਾਂਤਵਾਦੀ ਸਨ, ਪਰ ਉਹਨਾਂ ਨੇ ਪਿਛਲੇ ਗੁਰੂਆਂ ਦੀਆਂ ਨੀਤੀਆਂ ਵਿੱਚ ਕੋਈ ਬਦਲਾਅ ਨਹੀਂ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਬਣਾ ਕੇ ਇਸ ਪ੍ਰਕਿਰਿਆ ਨੂੰ ਪੂਰਾ ਕੀਤਾ ਜੋ ਉਹਨਾਂ ਦੇ ਪੂਰਵਜ ਗੁਰੂਆਂ ਨੇ ਸ਼ੁਰੂ ਕੀਤਾ ਸੀ। ਦੂਜਾ, ਜਾਤੀ ਪ੍ਰਥਾ ਦੀ ਬੁਰਾਈ। ਸਮਾਜ ਵਿੱਚ ਜਾਤ ਪਾਤ ਦੀ ਬੜੀ ਗੰਭੀਰ ਸਮੱਸਿਆ ਸੀ। ਸ਼ੂਦਰ ਅਤੇ ਉੱਚੀ ਜਾਤੀਆਂ ਵਿਚਕਾਰ ਵੱਡਾ ਅੰਤਰ ਸੀ। ਗੁਰੂ ਜੀ ਚਾਹੁੰਦੇ ਸਨ ਕਿ ਖਾਲਸਾ ਏਕਤਾ ਦਾ ਪ੍ਰਤੀਕ ਬਣੇ ਅਤੇ ਜਾਤ ਪਾਤ ਦੇ ਭੇਦਭਾਵ ਨੂੰ ਖਤਮ ਕਰੇ। ਤਿੰਨ, ਸਿੱਖ ਧਰਮ ਨੂੰ ਮਜ਼ਬੂਤ ਬਣਾਉਣਾ। ਆ ਦੇਖੋ, ਮੀਨਾ, ਧੀਰ ਮਲੀਆ ਅਤੇ ਰਾਮ ਰਾਇਆਂ ਵਾਂਗ ਭਟਕੇ ਹੋਏ ਲੋਕ ਸਿੱਖ ਧਰਮ ਵਿੱਚ ਫੁੱਟ ਪਾ ਰਹੇ ਸੀ। ਗੁਰੂ ਜੀ ਨੇ ਸਿੱਖ ਧਰਮ ਦੀ ਰੱਖਿਆ ਲਈ ਖਾਲਸਾ ਪੰਥ ਦੀ ਸਥਾਪਨਾ ਕੀਤੀ। ਚੌਥਾ, ਮਸੰਦ ਪ੍ਰਥਾ ਵਿੱਚ ਭ੍ਰਿਸ਼ਟਾਚਾਰ। ਮਸੰਦ ਸਿੱਖ ਧਰਮ ਦੇ ਸੰਦੇਸ਼ ਨੂੰ ਫੈਲਾਉਣ ਲਈ ਜ਼ਿੰਮੇਵਾਰ ਸਨ, ਪਰ ਉਹ ਸ਼ਰਧਾਲੂਆਂ ਦਾ ਸ਼ੋਸ਼ਣ ਕਰਨ ਲੱਗੇ। ਗੁਰੂ ਜੀ ਨੇ ਮਸੰਦ ਪ੍ਰਥਾ ਨੂੰ ਖਤਮ ਕਰਕੇ ਖਾਲਸਾ ਦੀ ਸਥਾਪਨਾ ਕੀਤੀ ਜੋ ਨਿਰਭੀਕ ਤੇ ਨਿਸ਼ਕਲੰਕ ਹੋਵੇ। ਅਗਲਾ, ਨਵੀਂ ਸੰਸਥਾ ਦੀ ਲੋੜ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਸਿੱਖ ਕੌਮ ਦੀ ਆਪਣੀ ਭਾਸ਼ਾ, ਆਤਮਿਕ ਗੁਰੂ ਅਤੇ ਪਵਿੱਤਰ ਗ੍ਰੰਥ ਹੋ ਗਿਆ ਸੀ।
ਗੁਰੂ ਜੀ ਨੇ ਖਾਲਸਾ ਬਣਾ ਕੇ ਇਸ ਘਾਟ ਨੂੰ ਪੂਰਾ ਕੀਤਾ। ਅਗਲਾ, GURU GOBIND SINGH ji ਦੇ ਜੀਵਨ ਦਾ ਉਦੇਸ਼। ਬਚਿੱਤਰ ਨਾਟਕ ਵਿੱਚ ਗੁਰੂ ਜੀ ਨੇ ਲਿਖਿਆ ਕਿ ਉਹਨਾਂ ਦਾ ਉਦੇਸ਼ ਸਿੱਖ ਧਰਮ ਦਾ ਸੰਦੇਸ਼ ਦੁਨੀਆ ਭਰ ਪਹੁੰਚਾਉਣਾ ਸੀ। ਇਹ ਕੰਮ ਬਿਨਾਂ ਫੌਜ ਤੋਂ ਹੋ ਨਹੀਂ ਸਕਦਾ ਸੀ। ਇਸ ਕਰਕੇ ਗੁਰੂ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਅਗਲਾ, ਖਾਲਸਾ ਦੀ ਸਥਾਪਨਾ ਦਾ ਮਹੱਤਵ ਕੀ ਸੀ? ਖਾਲਸਾ ਦੀ ਸਥਾਪਨਾ ਨੇ ਲੋਕਾਂ ਦੇ ਮਨ ਵਿੱਚ ਇੱਕ ਕ੍ਰਾਂਤੀਕਾਰੀ ਬਦਲਾਵ ਲਿਆਇਆ। ਇਸ ਦੇ ਮਹੱਤਵ ਨੂੰ ਇਹ ਵਾਲੇ ਪੁਆਇੰਟਸ ਦੇ ਨਾਲ ਸਮਝਿਆ ਜਾ ਸਕਦਾ ਹੈ। ਜਿਵੇਂ ਸਭ ਤੋਂ ਪਹਿਲਾਂ ਕੀ ਹੈ? ਗੁਰੂ ਨਾਨਕ ਦੇਵ ਜੀ ਦੀ ਸ਼ੁਰੂ ਕੀਤੀ ਹੋਈ ਕਿਰਤ ਦੀ ਪੂਰੀ ਹੋਈ। ਦੇਖੋ, ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ। ਉਹਨਾਂ ਦੇ ਗੱਦੀ ਨਸ਼ੀਨ ਗੁਰੂਆਂ ਨੇ ਇਸ ਧਰਮ ਨੂੰ ਵਿਕਸਿਤ ਕਰਨ ਵਿੱਚ ਯੋਗਦਾਨ ਪਾਇਆ। GURU GOBIND SINGH ji ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਇਹ ਕੰਮ ਪੂਰਾ ਕੀਤਾ। ਫਿਰ ਮਸੰਦ ਪ੍ਰਥਾ ਦਾ ਅੰਤ। ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ ਸੀ, ਜੋ ਪਹਿਲਾਂ ਸਿੱਖ ਧਰਮ ਦੇ ਪ੍ਰਚਾਰ ਲਈ ਲਾਭਕਾਰੀ ਸੀ, ਪਰ ਮਸੰਦ ਲੋਕਾਂ ਦਾ ਸ਼ੋਸ਼ਣ ਕਰਨ ਲੱਗ ਪਏ ਸੀ। ਇਸ ਕਰਕੇ GURU GOBIND SINGH ji ਨੇ ਮਸੰਦ ਪ੍ਰਥਾ ਨੂੰ ਖਤਮ ਕਰ ਦਿੱਤਾ। ਖਾਲਸਾ ਸੰਗਤ ਦੀ ਮਹੱਤਤਾ। ਗੁਰੂ ਜੀ ਨੇ ਖੰਡੇ ਦੀ ਪੌਲ ਦੀ ਪਾਹਲ ਦੀ ਸੇਵਾ ਦਾ ਸੇਵਾ ਕਰਨ ਦਾ ਅਧਿਕਾਰ ਜਿਹੜਾ ਉਹ ਖਾਲਸਾ ਨੂੰ ਦਿੱਤਾ ਤੇ ਸਿੱਖਾਂ ਵਿਚਲੇ ਵਿਵਾਦ ਸੁਲਝਾਉਣ ਦਾ ਕੰਮ ਵੀ ਖਾਲਸਾ ਸੰਗਤ ਨੂੰ ਦਿੱਤਾ ਗਿਆ। ਫਿਰ ਸਿੱਖਾਂ ਤੇ ਏਕਤਾ। ਖਾਲਸਾ ਪੰਥ ਦੀ ਸਥਾਪਨਾ ਕਰਕੇ ਗੁਰੂ ਜੀ ਨੇ ਸਿੱਖਾਂ ਨੂੰ ਭਾਈਚਾਰੇ ਵਿੱਚ ਜੋੜਿਆ ਜਾਂ ਇਕੱਠਾ ਕੀਤਾ ਤੇ ਉਹਨਾਂ ਨੇ ਹੁਕਮ ਦਿੱਤਾ ਕਿ ਪੰਜ ਸਿੱਖ ਜਾਂ ਪੰਜ ਖਾਲਸਾ ਸਿੱਖ ਮਿਲ ਕੇ ਅੰਮ੍ਰਿਤ ਸੰਚਾਰ ਕਰ ਸਕਦੇ ਹਨ। ਸਿੱਖਾਂ ਵਿੱਚ ਨਵੀਂ ਉਤਸ਼ਾਹ ਭਾਵਨਾ ਦਾ ਸੰਚਾਰ। ਖਾਲਸਾ ਬਣਨ ਦੇ ਬਾਅਦ ਸਿੱਖ ਆਪਣੇ ਆਪ ਨੂੰ ਸਿੰਘ ਕਹਿਣ ਲੱਗੇ। ਉਹਨਾਂ ਵਿੱਚ ਸ਼ੇਰ ਵਰਗੀ ਹਿੰਮਤ ਅਤੇ ਉੱਚ ਆਚਰਣ ਆ ਗਿਆ। ਹਿੰਦੂ ਧਰਮ ਦੀ ਰੱਖਿਆ। ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਹਿੰਦੂ ਧਰਮ ਉੱਤੇ ਬਹੁਤ ਜ਼ੁਲਮ ਕੀਤੇ। ਖਾਲਸਾ ਨੇ ਔਰੰਗਜ਼ੇਬ ਦੀ ਆਮਨੇ ਸਾਹਮਣੇ ਟੱਕਰ ਲਈ, ਜਿਸ ਨਾਲ ਹੋਰ ਰਾਜਿਆਂ ਨੇ ਵੀ ਉਲਟਾ ਬਗਾਵਤ ਕਰਨੀ ਸ਼ੁਰੂ ਕਰ ਦਿੱਤੀ। ਅੰਧ ਵਿਸ਼ਵਾਸਾਂ ਦਾ ਅੰਤ। ਖਾਲਸਾ ਨੇ ਹਿੰਦੂ ਧਰਮ ਦੇ ਫਾਲਤੂ ਰਿਵਾਜਾਂ ਜਿਵੇਂ ਕਿ ਯਜਨਾ, ਬਲੀ, ਮੂਰਤੀ ਪੂਜਾ ਆਦਿ ਨੂੰ ਖਤਮ ਕੀਤਾ। ਸਿੱਖਾਂ ਦੀ ਰਾਜਨੀਤਿਕ ਸ਼ਕਤੀ ਦੀ ਵਾਧੂ। ਖਾਲਸਾ ਦੇ ਗਠਨ ਨਾਲ ਸਿੱਖਾਂ ਵਿੱਚ ਬਹਾਦਰੀ, ਹਿੰਮਤ ਅਤੇ ਬਲੀਦਾਨ ਦੀ ਭਾਵਨਾ ਆਈ। ਬੰਦਾ ਸਿੰਘ ਬਹਾਦਰ ਦੀ ਅਗਵਾਈ ਵਿੱਚ ਸਿੱਖਾਂ ਨੇ ਮੁਗਲਾਂ ਤੋਂ ਪੰਜਾਬ ਦਾ ਇੱਕ ਵੱਡਾ ਹਿੱਸਾ ਜਿੱਤ ਲਿਆ। ਸਤਾਰਾਂ ਸੌ ਬਾਹਠ ਤੱਕ ਸਿੱਖ ਸਰਦਾਰਾਂ ਨੇ ਆਪਣੇ ਅਲੱਗ-ਅਲੱਗ ਮਿਸਲ ਜਾਂ ਰਾਜ ਸਥਾਪਿਤ ਕਰ ਲਏ।
ਅਗਲਾ, GURU GOBIND SINGH JI ਦੇ ਪ੍ਰੀ ਖਾਲਸਾ ਯੁੱਧਾਂ ਦੀ ਵਿਆਖਿਆ ਕਰੋ। ਦੇਖੋ, ਸੋਲਾਂ ਸੌ ਪਚੱਤਰ ਤੋਂ ਸੋਲਾਂ ਸੌ ਨੜਿਨਵੇਂ ਤੱਕ ਦਾ ਸਮਾਂ ਪ੍ਰੀ ਖਾਲਸਾ ਸਮਾਂ ਕਿਹਾ ਜਾਂਦਾ ਹੈਗਾ। ਗੁਰੂ ਜੀ ਨੇ ਧਰਮ ਦੀ ਰੱਖਿਆ ਲਈ ਆਪਣੀ ਫੌਜ ਬਣਾਈ। ਭੀਮ ਚੰਦ ਦੀ ਈਰਖਾ। ਪਹਿਲਾਂ ਬਿਲਾਸਪੁਰ ਦੇ ਰਾਜਾ ਭੀਮ ਚੰਦ ਨੇ ਗੁਰੂ ਜੀ ਦੀ ਵੱਧਦੀ ਸ਼ਕਤੀ ਦੇ ਕਾਰਨ ਉਹਨਾਂ ਨਾਲ ਵੈਰ ਕਰਨਾ ਸ਼ੁਰੂ ਕਰਤਾ। ਉਸਨੇ ਗੁਰੂ ਜੀ ਨੂੰ ਨਾਹਨ ਆਉਣ ਦੀ ਬੇਨਤੀ ਕੀਤੀ। ਉੱਥੇ ਗੁਰੂ ਜੀ ਨੇ ਪੌਂਟਾ ਸਾਹਿਬ ਕਿਲ੍ਹਾ ਬਣਵਾਇਆ ਤੇ ਸਿੱਖਾਂ ਨੂੰ ਘੁੜਸਵਾਰੀ, ਤੀਰਅੰਦਾਜ਼ੀ ਅਤੇ ਤਲਵਾਰਬਾਜ਼ੀ ਦੀ ਸਿਖਲਾਈ ਦਿੱਤੀ। ਭੰਗਾਣੀ ਦਾ ਯੁੱਧ ਸੋਲਾਂ ਸੌ ਅਠਾਸੀ ਵਿੱਚ ਭੀਮ ਚੰਦ ਨੇ ਆਪਣੇ ਪੁੱਤਰ ਦੀ ਸ਼ਾਦੀ ਸਮਾਰੋਹ ਵਿੱਚ ਸ਼ਾਮਲ ਹੋਣ ਦੇ ਬਹਾਨੇ ਗੁਰੂ ਜੀ ਉੱਤੇ ਹਮਲਾ ਕੀਤਾ। ਗੁਰੂ ਜੀ ਨੇ ਪੀਰ ਬੁੱਧੂ ਸ਼ਾਹ ਦੀ ਮਦਦ ਨਾਲ ਰਾਜਿਆਂ ਨੂੰ ਹਰਾ ਦਿੱਤਾ। ਨਦੌਨ ਦਾ ਯੁੱਧ। ਭੰਗਾਣੀ ਦੀ ਲੜਾਈ ਤੋਂ ਬਾਅਦ ਗੁਰੂ ਜੀ ਅਨੰਦਪੁਰ ਸਾਹਿਬ ਪਰਤ ਆਏ। ਸੋਲਾਂ ਸੌ ਇਕਾਨਵੇਂ 'ਚ ਨਦੌਨ 'ਚ ਗੁਰੂ ਜੀ ਨੇ ਮੁਗਲ ਫੌਜ ਨੂੰ ਹਰਾ ਦਿੱਤਾ। ਮੁਗਲਾਂ ਨਾਲ ਟੱਕਰ। ਗੁਰੂ ਜੀ ਦੀ ਵੱਧਦੀ ਸ਼ਕਤੀ ਨੂੰ ਵੇਖ ਕੇ ਬਾਦਸ਼ਾਹ ਔਰੰਗਜ਼ੇਬ ਨੇ ਆਪਣੀ ਫੌਜਦਾਰਾਂ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਦੀ ਸ਼ਕਤੀ ਨੂੰ ਦਬਾਇਆ ਜਾਵੇ। ਠੀਕ ਹੈ, ਉਸ ਤੋਂ ਬਾਅਦ ਆ ਜਾਂਦਾ ਹੈ GURU GOBIND SINGH JI ਦੇ ਪੋਸਟ ਖਾਲਸਾ ਯੁੱਧ ਦੀ ਵਿਆਖਿਆ ਕਰੋ। ਦੇਖੋ, ਸੋਲਾਂ ਸੌ ਨੜਿਨਵੇਂ ਤੋਂ ਬਾਅਦ GURU GOBIND SINGH JI ਨੇ ਕਈ ਯੁੱਧ ਲੜੇ, ਜੋ ਕਿ ਹੈਗੇ ਨੇ ਪਹਿਲਾ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਸਤਾਰਾਂ ਸੌ ਇੱਕ। ਭੀਮ ਚੰਦ ਨੇ ਗੁਰੂ ਜੀ ਤੋਂ ਅਨੰਦਪੁਰ ਛੱਡਣ ਜਾਂ ਕਿਰਾਇਆ ਦੇਣ ਦੀ ਮੰਗ ਕੀਤੀ ਤੇ ਗੁਰੂ ਜੀ ਨੇ ਇਨਕਾਰ ਕਰ ਦਿੱਤਾ, ਜਿਸ ਕਾਰਨ ਭੀਮ ਚੰਦ ਨੇ ਹਮਲਾ ਕੀਤਾ, ਪਰ ਗੁਰੂ ਜੀ ਨੇ ਉਹਨਾਂ ਨੂੰ ਹਰਾ ਦਿੱਤਾ। ਨਿਰਮੋਹ ਦੀ ਲੜਾਈ ਸਤਾਰਾਂ ਸੌ ਦੋ। ਭੀਮ ਚੰਦ ਨੇ ਮੁਗਲਾਂ ਦੀ ਮਦਦ ਲਈ। ਨਿਰਮੋਹ ਵਿਖੇ ਗੁਰੂ ਜੀ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ। ਬਸੌਲੀ ਦੀ ਲੜਾਈ। ਗੁਰੂ ਜੀ ਬਸੌਲੀ ਪਹੁੰਚੇ, ਪਰ ਭੀਮ ਚੰਦ ਦੀ ਫੌਜ ਉਹਨਾਂ ਦੇ ਪਿੱਛੇ ਆ ਗਈ। ਗੁਰੂ ਜੀ ਨੇ ਫਿਰ ਉਹਨਾਂ ਨੂੰ ਹਰਾ ਦਿੱਤਾ ਤੇ ਸਤਾਰਾਂ ਸੌ ਦੋ ਚ ਅਨੰਦਪੁਰ ਸਾਹਿਬ ਵਾਪਸ ਆਏ। ਸ਼ਾਹੀ ਟਿੱਬੀ ਦੀ ਲੜਾਈ। ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਸ਼ਾਹੀ ਟਿੱਬੀ ਵਿਖੇ ਗੁਰੂ ਜੀ ਦੇ ਸਿੱਖਾਂ ਨੇ ਵਿਰੋਧੀਆਂ ਨੂੰ ਘੇਰਿਆ। ਇੱਥੇ ਸਾਰੇ ਸਿੱਖ ਸ਼ਹੀਦ ਹੋ ਗਏ। ਸਿਰਸਾ ਨਦੀ ਦੀ ਲੜਾਈ। ਸਿਰਸਾ ਨਦੀ ਉੱਤੇ ਗੁਰੂ ਜੀ ਅਤੇ ਉਹਨਾਂ ਦੇ ਸਿੱਖਾਂ ਨੇ ਵੱਡੀ ਲੜਾਈ ਲੜੀ। ਨਦੀ ਚੜ੍ਹੀ ਹੋਈ ਸੀ, ਬਾੜ੍ਹ ਆਈ ਹੋਈ ਸੀ, ਪਰ ਗੁਰੂ ਜੀ ਨੇ ਪਾਰ ਕਰ ਲਈ ਨਦੀ। ਫਿਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਉਸ ਸਮੇਂ ਉਹਨਾਂ ਤੋਂ ਵਿਛੜ ਗਏ ਸੀ। ਫਿਰ ਆ ਜਾਂਦਾ ਚਮਕੌਰ ਦੀ ਲੜਾਈ ਸਤਾਰਾਂ ਸੌ ਚਾਰ। ਗੁਰੂ ਜੀ ਚਮਕੌਰ ਸਾਹਿਬ ਪਹੁੰਚੇ, ਜਿੱਥੇ ਵੱਡੀ ਲੜਾਈ ਹੋਈ। ਗੁਰੂ ਜੀ ਦੇ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ, ਪਰ ਗੁਰੂ ਜੀ ਬਚ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਗਏ ਸੀ।
ਖਿਦਰਾਣਾ ਮੁਕਤਸਰ ਦੀ ਲੜਾਈ ਸਤਾਰਾਂ ਸੌ ਪੰਜ, ਇਹ ਗੁਰੂ ਜੀ ਦੀ ਆਖਰੀ ਲੜਾਈ ਸੀ। ਜਿਨ੍ਹਾਂ ਸਿੱਖਾਂ ਨੇ ਬੇਦਾਵਾ ਲਿਖ ਕੇ ਗੁਰੂ ਜੀ ਨੂੰ ਛੱਡ ਦਿੱਤਾ ਸੀ, ਉਹ ਮੁੜ ਆ ਕੇ ਗੁਰੂ ਜੀ ਨਾਲ ਸ਼ਾਮਲ ਹੋ ਗਏ। ਗੁਰੂ ਜੀ ਨੇ ਉਹਨਾਂ ਨੂੰ ਮੁਕਤੇ ਦਾ ਦਰਜਾ ਕੀਤਾ ਅਤੇ ਇਸ ਥਾਂ ਨੂੰ ਮੁਕਤਸਰ ਨਾਂ ਦਿੱਤਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਛੇਵਾਂ ਪ੍ਰਸ਼ਨ ਹੈਗਾ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੀ ਜਾਣਦੇ ਹੋ? ਦੇਖੋ, ਗੁਰੂ ਜੀ ਇੱਕ ਮਹਾਨ ਵਿਦਵਾਨ, ਸ਼ੂਰ ਤੇ ਉੱਚੇ ਮੁੱਲਾਂ ਵਾਲੇ ਅਤੇ ਲੋਕਾਂ ਨੂੰ ਸੱਚੇ ਰਾਹ ਤੇ ਲੈ ਜਾਣ ਵਾਲੇ ਆਗੂ ਸਨ। ਪਹਿਲਾ, ਵਿਅਕਤੀਗਤ ਸ਼ਖਸੀਅਤ। ਗੁਰੂ ਜੀ ਦੀ ਸ਼ਖਸੀਅਤ ਬਹੁਤ ਹੀ ਪ੍ਰਭਾਵਸ਼ਾਲੀ ਸੀ। ਗੁਰੂ ਜੀ ਲੰਬੇ, ਗੋਰੇ ਅਤੇ ਮਜ਼ਬੂਤ ਸਰੀਰ ਵਾਲੇ ਸੀਗੇ। ਉਹ ਹਮੇਸ਼ਾ ਹਥਿਆਰ ਧਾਰਨ ਕਰਕੇ ਰੱਖਦੇ ਸਨ। ਉਹ ਨਿਮਰ ਸੁਭਾਵਕ ਅਤੇ ਹਮੇਸ਼ਾ ਖੁਸ਼ ਮਿਜ਼ਾਜ ਰਹਿੰਦੇ ਸੀ। ਦੂਜਾ, ਉੱਚੇ ਨੈਤਿਕ ਮੁੱਲ। ਗੁਰੂ ਜੀ ਦਾ ਜੀਵਨ ਉੱਚੇ ਨੈਤਿਕ ਮੁੱਲਾਂ ਤੇ ਆਧਾਰਿਤ ਸੀ। ਉਹ ਕਦੇ ਵੀ ਝੂਠ ਜਾਂ ਧੋਖੇ ਨਾਲ ਸਮਝੌਤਾ ਨਹੀਂ ਕਰਦੇ ਸੀ। ਗੁਰੂ ਜੀ ਨੂੰ ਮਟੀਰੀਅਲਿਸਟਿਕ ਸੁਵਿਸ ਮਤਲਬ ਸੁੱਖ ਸੁਵਿਧਾਵਾਂ ਦੀ ਕੋਈ ਲਾਲਚ ਨਹੀਂ ਸੀ, ਮੈਨੂੰ ਆਹ ਸਮਾਨ ਚਾਹੀਦਾ, ਉਹ ਚਾਹੀਦਾ। ਫਿਰ ਮਜ਼ਬੂਤ ਇਰਾਦੇ ਵਾਲੇ। ਗੁਰੂ ਜੀ ਬਹੁਤ ਹੀ ਦ੍ਰਿੜ ਇਰਾਦੇ ਵਾਲੇ ਸੀ। ਉਹਨਾਂ ਦੇ ਪਿਤਾ ਜੀ ਦੀ ਸ਼ਹੀਦੀ ਪਿੱਛੋਂ ਵੀ ਉਹਨਾਂ ਨੇ ਹੌਸਲਾ ਨਹੀਂ ਛੱਡਿਆ। ਉਹਨਾਂ ਦੇ ਦੋ ਬੱਚਿਆਂ ਨੂੰ ਦੀਵਾਰ ਵਿੱਚ ਚਿਣ ਦਿੱਤਾ ਗਿਆ, ਪਰ ਫਿਰ ਵੀ ਗੁਰੂ ਜੀ ਨੇ ਹਮੇਸ਼ਾ ਧਰਮ ਦੀ ਰਾਖੀ ਲਈ ਸੰਘਰਸ਼ ਕੀਤਾ। ਫਿਰ ਧਾਰਮਿਕ ਸੱਭਿਆਚਾਰਕ ਲਈ ਸਹਿਣਸ਼ੀਲਤਾ। ਗੁਰੂ ਜੀ ਸੱਚੇ ਸੰਤ ਸਨ। ਉਹ ਕਿਸੇ ਵੀ ਧਰਮ ਪ੍ਰਤੀ ਘ੍ਰਿਣਾ ਨਹੀਂ ਕਰਦੇ ਸੀ। ਬਹੁਤ ਸਾਰੇ ਮੁਸਲਮਾਨ ਸੰਤ ਵੀ ਗੁਰੂ ਜੀ ਦੀ ਧਰਮ ਨੀਤੀ ਅਤੇ ਉਦਾਰਤਾ ਨੂੰ ਪਸੰਦ ਕਰਦੇ ਸੀ। ਫਿਰ ਵਿਦਵਾਨ ਤੇ ਸੰਤ। ਗੁਰੂ ਜੀ ਬਹੁਤ ਹੀ ਵੱਡੇ ਵਿਦਵਾਨ ਤੇ ਸੰਤ ਸਨ। ਉਹਨਾਂ ਨੇ ਫਾਰਸੀ, ਸੰਸਕ੍ਰਿਤ, ਹਿੰਦੀ ਤੇ ਪੰਜਾਬੀ ਵਿੱਚ ਕਈ ਰਚਨਾਵਾਂ ਲਿਖੀਆਂ। ਉਹ ਬਵੰਜਾ ਕਵੀਆਂ ਦੀ ਸੰਗਤ ਵਿੱਚ ਰਹਿੰਦੇ ਤੇ ਹਮੇਸ਼ਾ ਧਿਆਨ ਵਿੱਚ ਲੀਨ ਰਹਿੰਦੇ ਸੀ। ਫਿਰ ਇੱਕ ਸੰਪੂਰਨ ਵਿਅਕਤੀ। ਗੁਰੂ ਜੀ ਦੀ ਸ਼ਖਸੀਅਤ ਇੱਕ ਸੰਪੂਰਨ ਵਿਅਕਤੀ ਦੀ ਸੀ। ਉਹ ਨਿਡਰ, ਧੀਰਜ ਵਾਲੇ ਅਤੇ ਸ਼ੂਰਵੀਰ ਸੀ। ਖਾਲਸੇ ਦੀ ਸਿਰਜਣਾ ਉਹਨਾਂ ਦੀ ਮਹਾਨਤਾ ਦਾ ਪ੍ਰਮਾਣ ਹੈਗਾ। ਉਹ ਆਪਣੇ ਸਮੇਂ ਦੇ ਲੋਕਾਂ ਦੇ ਦਿਲਾਂ 'ਚ ਰੱਬ ਵਾਂਗ ਪੂਜੇ ਜਾਂਦੇ ਸੀ। ਅਗਲਾ, ਚਮਕੌਰ ਸਾਹਿਬ ਅਤੇ ਖਿਦਰਾਣਾ ਦੀ ਲੜਾਈ ਦਾ ਵਰਣਨ ਕਰੋ। ਦੇਖੋ, ਇਹ ਦੋ ਲੜਾਈਆਂ ਗੁਰੂ ਗੋਬਿੰਦ ਸਿੰਘ ਜੀ ਦੀ ਸਭ ਤੋਂ ਮਹੱਤਵਪੂਰਨ ਲੜਾਈਆਂ ਸਨ। ਇਹ ਲੜਾਈਆਂ ਗੁਰੂ ਜੀ ਦੇ ਪੋਸਟ ਖਾਲਸਾ ਪੀਰੀਅਡ ਦੌਰਾਨ ਹੋਈਆਂ। ਪਹਿਲਾ, ਚਮਕੌਰ ਸਾਹਿਬ ਦੀ ਲੜਾਈ ਸਤਾਰਾਂ ਸੌ ਪੰਜ। ਗੁਰੂ ਜੀ ਅਨੰਦਪੁਰ ਸਾਹਿਬ ਛੱਡ ਕੇ ਸਿਰਸਾ ਦਰਿਆ ਪਾਰ ਕਰਕੇ ਚਮਕੌਰ ਸਾਹਿਬ ਪਹੁੰਚੇ।
ਉਹਨਾਂ ਦੇ ਨਾਲ ਚਾਲੀ ਸਿੰਘ ਸਨ ਅਤੇ ਉਹਨਾਂ ਦੇ ਦੋ ਪੁੱਤਰ ਵੀ ਉਹਨਾਂ ਨਾਲ ਸਨ। ਫਿਰ ਮੁਗਲ ਫੌਜ ਨੇ ਗੁਰੂ ਜੀ ਦਾ ਪਿੱਛਾ ਕੀਤਾ, ਉੱਥੇ ਜ਼ਬਰਦਸਤ ਲੜਾਈ ਹੋਈ। ਫਿਰ ਚਾਲੀ ਸਿੱਖਾਂ ਨੇ ਬਹੁਤ ਹੀ ਬਹਾਦਰੀ ਨਾਲ ਲੜਾਈ ਲੜੀ ਅਤੇ ਸ਼ਹੀਦੀ ਪ੍ਰਾਪਤ ਕੀਤੀ। ਜਦ ਗੁਰੂ ਜੀ ਪੰਜ ਸਿੱਖਾਂ ਦੇ ਨਾਲ ਰਹਿ ਗਏ, ਉਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਜੀ ਉੱਥੋਂ ਤੋਂ ਨਿਕਲ ਜਾਣ ਤੇ ਗੁਰੂ ਜੀ ਉਹਨਾਂ ਦੀ ਆਗਿਆ ਅਨੁਸਾਰ ਉੱਥੋਂ ਚਲੇ ਗਏ ਅਤੇ ਉਹਨਾਂ ਨੇ ਮੱਛੀਵਾੜੇ ਦੇ ਜੰਗਲਾਂ ਦੀ ਯਾਤਰਾ ਕੀਤੀ ਤੇ ਫਿਰ ਉਹ ਖਿਦਰਾਣਾ ਪਹੁੰਚੇ। ਫਿਰ ਆਇਆ ਖਿਦਰਾਣਾ ਦੀ ਲੜਾਈ ਸਤਾਰਾਂ ਸੌ ਪੰਜ, ਜਿਹਨੂੰ ਆਪਾਂ ਕਹਿੰਦੇ ਆ ਮੁਕਤਸਰ ਸਾਹਿਬ। ਦੇਖੋ, ਗੁਰੂ ਜੀ ਖਿਦਰਾਣਾ ਪਹੁੰਚੇ, ਉਹਨਾਂ ਨਾਲ ਚਾਲੀ ਬੇਦਾਵਾ ਲਿਖਣ ਵਾਲੇ ਜਿਹੜੇ ਸਿੱਖ ਸੀਗੇ ਉਹ ਵੀ ਆ ਗਏ ਸੀਗੇ ਤੇ ਸਰਹਿੰਦ ਦਾ ਸੂਬੇਦਾਰ ਵਜ਼ੀਰ ਖਾਨ ਦਸ ਹਜ਼ਾਰ ਫੌਜੀਆਂ ਨਾਲ ਗੁਰੂ ਜੀ ਦੇ ਵਿਰੁੱਧ ਆ ਗਿਆ। ਫਿਰ ਉਨੱਤੀ ਸਤੰਬਰ ਸਤਾਰਾਂ ਸੌ ਪੰਜ ਨੂੰ ਖਿਦਰਾਣਾ ਦੇ ਟੱਪ ਤੇ ਬਹੁਤ ਤਕੜੀ ਲੜਾਈ ਹੋਈ ਤੇ ਫਿਰ ਗੁਰੂ ਜੀ ਦੇ ਸਿੰਘ ਬਹੁਤ ਹੀ ਸ਼ੂਰਵੀਰਤਾ ਨਾਲ ਲੜੇ। ਉਸ ਤੋਂ ਬਾਅਦ ਮੁਗਲ ਫੌਜੀਆਂ ਨੂੰ ਪਾਣੀ ਦੀ ਘਾਟ ਪੈਣ ਲੱਗੀ ਅਤੇ ਉਹਨਾਂ ਦੀ ਫੌਜ ਟੁੱਟਣ ਲੱਗੀ। ਉਸ ਤੋਂ ਬਾਅਦ ਮਾਈ ਭਾਗੋ ਗੰਭੀਰ ਜ਼ਖਮੀ ਹੋ ਗਏ ਅਤੇ ਚਾਲੀ ਸਿੰਘ ਸ਼ਹੀਦ ਹੋ ਗਏ। ਫਿਰ ਇਹ ਗੁਰੂ ਜੀ ਦੀ ਪੂਰੀ ਜਿੱਤ ਸੀ। ਗੁਰੂ ਜੀ ਨੇ ਚਾਲੀ ਸਿੱਖਾਂ ਦੀ ਸ਼ਹਾਦਤ ਨੂੰ ਨਮਨ ਕੀਤਾ ਅਤੇ ਉਹਨਾਂ ਨੂੰ ਚਾਲੀ ਮੁਕਤਿਆਂ ਦਾ ਦਰਜਾ ਦਿੱਤਾ। ਫਿਰ ਇਸੇ ਯਾਦ 'ਚ, ਮਤਲਬ ਇਸੇ ਯਾਦਗਾਰ ਜਾਂ ਇਸੇ ਯਾਦ ਦੇ ਵਿੱਚ ਖਿਦਰਾਣਾ ਨੂੰ ਮੁਕਤਸਰ ਸਾਹਿਬ ਕਿਹਾ ਜਾਣ ਲੱਗਾ। ਠੀਕ ਹੈ, ਤੇ ਇਹ ਸੀ ਅੱਜ ਦੀ ਕਲਾਸ। ਮੈਂ ਉਮੀਦ ਕਰਦੀ ਹਾਂ ਪ੍ਰਸ਼ਨ ਉੱਤਰ ਸਮਝ ਆ ਗਏ ਹੋਣਗੇ। ਚੈਪਟਰ ਦੀ ਵੀਡੀਓ ਆਲਰੇਡੀ ਅਪਲੋਡਡ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ, till then take care, bye bye.